ਉਹਦੇ ਦੇਖ ਕੇ ਰਾਤੋਂ ਰਾਤ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ, ਮਿਲੀਅਨਾਂ ਦੇ ਵਿੱਚ ਵਿਊ ਆ ਜਾਣਗੇ। ਘੱਟ ਤੋਂ ਘੱਟ ਮੰਨ ਕੇ ਚੱਲੋ ਤੁਸੀਂ 50 ਤੋਂ 60 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦੇ ਕਮਾਉਣੇ ਸ਼ੁਰੂ ਕਰ ਦੋਗੇ। ਪਾਉਂਗੇ ਤੁਹਾਨੂੰ ਪੈਸਾ ਮਿਲੇਗਾ, ਫੇਸਬੁੱਕ ਤੇ ਪਾਉਂਗੇ ਤੁਹਾਨੂੰ ਪੈਸਾ ਮਿਲੇਗਾ, ਇੰਸਟਾਗ੍ਰਾਮ ਤੇ ਪਾਉਂਗੇ ਤੁਹਾਨੂੰ ਪੈਸਾ ਮਿਲੇਗਾ। 80,000 ਤੋਂ 90,000 ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਉਹ ਵੀ ਸਿਰਫ ਇੱਕ ਮਹੀਨੇ ਦਾ, ਕਿਉਂਕਿ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਵਾ ਜੇ ਤੁਹਾਨੂੰ ਨੌਲੇਜ ਹੈਗੀ ਆ ਵੀ ਵੇਟ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ 10 ਟੋਪ YouTube ਚੈਨਲਾਂ ਬਾਰੇ ਦੱਸਾਂਗਾ ਜੋ ਕਿ ਫੇਸਲੈਸ ਨੇ। ਜਿਹੜੇ ਮੇਰੇ ਭੈਣ ਭਰਾ ਬਹੁਤ ਸਾਰੇ ਜਿਹੜੇ ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਜਾਂ ਫਿਰ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛਦੇ ਨੇ ਨਾ ਕਿ ਵੀਰ ਜੀ ਕਿ ਸਾਨੂੰ ਮਤਲਬ ਵੀ ਇਹੋ ਜਿਹੇ ਚੈਨਲਾਂ ਬਾਰੇ ਦੱਸੋ, ਸਾਨੂੰ ਆਪਣਾ ਮੂੰਹ ਨਾ ਦਿਖਾਉਣਾ ਪਵੇ, ਅਸੀਂ ਆਪਣੀ ਇਕੱਲੀ ਵੌਇਸ 'ਤੇ ਕੰਮ ਕਰਕੇ ਅਸੀਂ ਮਤਲਬ YouTube 'ਤੇ ਚੈਨਲ ਬਣਾ ਲਈਏ, Facebook 'ਤੇ ਵੀ ਪੇਜ ਬਣਾ ਲਈਏ ਤੇ ਅਸੀਂ ਉੱਥੋਂ ਅਸੀਂ ਪੈਸੇ ਕਿਵੇਂ ਕਮਾ ਸਕਦੇ ਹਾਂ। ਸੋ ਇਹ ਵੀਡੀਓ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਜੀ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਗਾਈਡ ਕਰਾਂਗਾ ਸਟੈਪ ਬਾਏ ਸਟੈਪ, ਕਿਉਂਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਟੋਪ 10 YouTube ਇਹੋ ਜਿਹੇ ਚੈਨਲਾਂ ਦੇ ਬਾਰੇ ਦੱਸਾਂਗਾ ਜਿਨ੍ਹਾਂ ਦੇ ਵਿੱਚ ਤੁਸੀਂ ਕਮਾਈ ਬਹੁਤ ਵਧੀਆ ਕਰ ਸਕੋਗੇ। ਜੇ ਆਪਾਂ ਘੱਟ ਤੋਂ ਘੱਟ ਵੀ ਮੰਨ ਕੇ ਚੱਲੀਏ ਨਾ, ਘੱਟ ਤੋਂ ਘੱਟ ਮੰਨ ਕੇ ਚੱਲੋ ਤੁਸੀਂ 50 ਤੋਂ 60 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦੇ ਕਮਾਉਣੇ ਸ਼ੁਰੂ ਕਰ ਦੋਗੇ ਜੀ, ਤੇ ਉਹ ਵੀ ਆਪਣਾ ਬਿਨਾਂ ਮੂੰਹ ਦਿਖਾਏ। ਤੁਹਾਨੂੰ ਮੂੰਹ ਦਿਖਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਆਪਣੀ। ਇਹ ਜਿਹੜੇ ਟੋਪ 10 ਚੈਨਲ ਹੋਣਗੇ ਇਹ ਹੈਗੇ ਨੇ ਸਾਰੇ ਫੇਸਲੈਸ ਨੇ। ਉਹ ਕਿਹੜੇ ਚੈਨਲ ਨੇ, ਤੁਸੀਂ ਉਹਨਾਂ ਦੇ ਕੰਮ ਕਿਵੇਂ ਕਰਨਾ ਵਾ, ਤੁਹਾਨੂੰ ਕਿੱਥੋਂ ਟੌਪਿਕ ਮਿਲੇਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਤੇ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਹੋਰ ਬੇਨਤੀ ਹੈ ਜੀ, ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੋ ਆਓ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਉਹ 10 ਟੋਪ ਚੈਨਲ ਕਿਹੜੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਕੇ ਚੱਲੀਏ, ਪਹਿਲਾ ਹੈਗਾ ਪ੍ਰੋਡਕਟ ਰਿਵਿਊ। ਪ੍ਰੋਡਕਟ ਰਿਵਿਊ ਨਾਲ ਤੁਸੀਂ ਦੇਖਿਆ ਹੋਣਾ ਵੀ ਮਤਲਬ ਵੀ ਪ੍ਰੋਡਕਟ ਰਿਵਿਊ ਕਿਹੜੇ ਹੁੰਦੇ ਨੇ। ਜਿਵੇਂ ਮੰਨ ਕੇ ਚੱਲੋ ਯਾਰ ਤੁਸੀਂ ਨਾ ਇੱਕ YouTube channel ਬਣਾ ਲਿਆ, ਤੁਸੀਂ YouTube 'ਤੇ ਚੈਨਲ ਬਣਾ ਲੈਣਾ, ਮੰਨ ਕੇ ਚੱਲੋ ਤੁਸੀਂ ਦੇਖਿਆ ਹੋਣਾ ਜਿਹੜੇ ਰਿਵਿਊ ਨਹੀਂ ਕਰਦੇ ਹੈਗੇ, ਜਿਵੇਂ ਕਿਸੇ ਨੇ ਕੋਈ ਆਈਫੋਨ ਲੈ ਲਿਆ, ਬੰਦੇ ਨੇ ਘਰ ਦੇ ਵਿੱਚ ਆਈਫੋਨ ਮੰਗਾਇਆ, ਉਹਨੇ ਆਈਫੋਨ ਖੋਲ੍ਹਣ ਦੀ ਵੀਡੀਓ ਬਣਾ ਲੈਂਦਾ ਵਾ ਤੇ ਉਹਦੇ ਵਿੱਚ ਆਪਣੀ ਵਾਇਸ ਲਗਾ ਦਿੰਦਾ, ਉਹਦੇ ਵਾਸਤੇ ਦੱਸਦਾ ਵਾ ਵੀ ਇਹ ਜਿਹੜਾ ਆਈਫੋਨ ਆ ਇਹਦੀ ਕਿੰਨੇ GB ਇਹਦੀ ਰੈਮ ਆ, ਵੀ ਇਹਦੇ ਕਿੰਨੇ ਕੈਮਰੇ ਲੱਗੇ ਆ, ਕੀ ਕੀ ਇਹਦੇ ਵਿੱਚ ਫੰਕਸ਼ਨ ਨੇ, ਉਹ ਸਾਰੇ ਰਿਵਿਊ ਹੋ ਗਏ। ਇਸ ਤਰ੍ਹਾਂ ਤੁਸੀਂ ਕਿਸੇ ਵੀ ਚੀਜ਼ ਦਾ ਰਿਵਿਊ ਕਰ ਸਕਦੇ ਹੋ, ਕੋਈ ਵੀ ਚੀਜ਼ ਦਾ। ਜਿਵੇਂ ਮੰਨ ਕੇ ਚੱਲੋ ਤੁਸੀਂ ਘਰੇ ਕੋਈ ਵੀ ਚੀਜ਼ ਮੰਗਾਈ, ਤੁਸੀਂ ਔਨਲਾਈਨ ਚੀਜ਼ ਤੁਸੀਂ ਮੰਗਾਈ ਆ, ਹਨਾ, ਮੰਨ ਕੇ ਚੱਲੋ ਤੁਸੀਂ ਇੱਕ ਮਿਕਸਰੀ ਮੰਗਾ ਲਈ ਜਾਂ ਫਿਰ ਜੂਸਰ ਮੰਗਾ ਲਿਆ, ਤੁਸੀਂ ਸੁਜਾਤਾ ਦਾ ਤੁਸੀਂ ਜੂਸਰ ਮੰਗਾ ਲਿਆ, ਹੁਣ ਉਹਦਾ ਰਿਵਿਊ ਕਰਨਾ ਵਾ, ਉਹ ਤੁਸੀਂ ਪ੍ਰੋਪਰਲੀ ਵੀਡੀਓ ਬਣਾ ਲੈਣੀ ਤੇ ਪਿੱਛੇ ਆਪਣੀ ਉਹਦੀ ਵੋਇਸ ਦੇਈ ਜਾਣੀ ਆ, ਉਹਦੇ ਵਿੱਚ ਤੁਸੀਂ ਦੱਸੀ ਜਾਣਾ ਸੁਜਾਤਾ ਦਾ ਇਹ ਮਤਲਬ ਵੀ ਜੂਸਰ ਆ ਇਹ, ਇਹਦੇ ਨਾਲ ਸਾਨੂੰ ਇੰਨੇ ਜੱਗ ਮਿਲੇ ਆ, ਅਸੀਂ ਇਹਦੇ ਨਾਲ ਕੀ ਕੀ ਮਿਕਸ ਕਰ ਸਕਦੇ ਹਾਂ, ਕਾਹਦਾ ਕਾਹਦਾ ਜੂਸ ਬਣਾ ਸਕਦੇ ਹੋ, ਤੁਸੀਂ ਜੂਸ ਕੱਢ ਕੇ ਵੀ ਦਿਖਾ ਸਕਦੇ ਹੋ। ਕਿਉਂਕਿ ਉਹਦੇ ਨਾਲ ਤੁਸੀਂ ਕਮਾਈ ਕਿਵੇਂ ਕਰੋਗੇ, ਉਹਦੇ ਨਾਲ ਤੁਸੀਂ 2-3 ਤਰੀਕੇ ਨਾਲ ਤੁਸੀਂ ਕਮਾਈ ਕਰ ਸਕਦੇ ਹੋ। ਇੱਕ ਕਿਵੇਂ ਕਮਾਈ ਕਰਨੀ ਆ, ਨੰਬਰ 1 ਤਾਂ ਹੈਗਾ ਦੇਖੋ ਕਮਾਈ ਕਰਨ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਉਹ ਦੇਖੋ, YouTube 'ਤੇ ਤੁਸੀਂ ਵੀਡੀਓ ਪਾਉਂਗੇ ਤੁਹਾਨੂੰ ਪੈਸਾ ਮਿਲੇਗਾ, Facebook 'ਤੇ ਪਾਉਂਗੇ ਤੁਹਾਨੂੰ ਪੈਸਾ ਮਿਲੇਗਾ, Instagram 'ਤੇ ਪਾਉਂਗੇ ਤੁਹਾਨੂੰ ਪੈਸਾ ਮਿਲੇਗਾ। ਦੇਖੋ ਤਿੰਨ ਪਲੇਟਫਾਰਮ ਤਾਂ ਇਹੀ ਹੋ ਗਏ ਬਹੁਤ ਸੌਖੇ। ਜਿਹੜਾ ਚੌਥਾ ਪਲੇਟਫਾਰਮ ਆ ਉਹ ਕੀ ਹੈ ਕਿ YouTube ਦੇ ਉੱਤੇ ਜਦੋਂ ਤੁਸੀਂ ਆਪਣੀ ਵੀਡੀਓ ਪਾਉਂਗੇ ਨਾ, ਤੇ ਜਿੱਥੋਂ ਤੁਸੀਂ ਆਨਲਾਈਨ ਸੁਜਾਤਾ ਦਾ ਤੁਸੀਂ ਜੂਸਰ ਮੰਗਾਇਆ ਸੀ ਉਹਦਾ ਕੀ ਆ Amazon affiliate account ਬਣਾ ਲੈਣਾ। Amazon affiliate account ਕਿਵੇਂ ਬਣਾਉਣਾ ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਤੇ ਉਹਦੇ 'ਤੇ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਕਿਵੇਂ ਕਿਵੇਂ ਕਿ ਤੁਸੀਂ ਵਰਕ ਕਰਨਾ ਵਾ। ਤੁਸੀਂ ਕੀ ਕਰਨਾ, ਸੁਜਾਤਾ ਦਾ ਉੱਥੋਂ ਤੁਸੀਂ ਲਿੰਕ ਚੱਕ ਲੈਣਾ ਆਪਣਾ। ਉਹ ਸੁਜਾਤਾ ਦਾ ਜਿਹੜਾ ਜੂਸਰ ਆ ਉਹ 4-5 ਹਜ਼ਾਰ ਰੁਪਏ ਦਾ ਹੁੰਦਾ ਵਾ। ਤੁਸੀਂ ਉਹਦਾ ਲਿੰਕ ਚੱਕ ਕੇ ਤੁਸੀਂ ਆਪਣੇ YouTube channel ਦੇ ਵਿੱਚ ਨਾਲ ਪਾ ਦੇਣਾ। ਜਦੋਂ ਵੀ ਕੋਈ ਬੰਦਾ ਤੁਹਾਡੀ ਵੀਡੀਓ ਦੇਖੇਗਾ, ਮੰਨ ਕੇ ਚੱਲੋ ਤੁਹਾਡੀ ਵੀਡੀਓ 5000 ਬੰਦਿਆਂ ਨੇ ਦੇਖ ਲਈ, 5000 ਦੇ ਵਿੱਚੋਂ 500 ਬੰਦਿਆਂ ਨੂੰ ਵੀ ਚੀਜ਼ ਪਸੰਦ ਆ ਗਈ, ਉਹ ਜੂਸਰ ਬਾਰ ਜਿਹਾ ਪਸੰਦ ਆ ਗਿਆ, ਉਹਨਾਂ ਨੇ 500 ਬੰਦਿਆਂ ਨੇ ਵੀ ਉਹ ਚੀਜ਼ ਖਰੀਦ ਲਈ ਤੁਹਾਡੇ ਲਿੰਕ ਤੋਂ ਕਾਪੀ ਕਰਕੇ, ਤਾਂ ਤੁਹਾਨੂੰ ਉਹਦਾ ਕਮਿਸ਼ਨ ਮਿਲੇਗਾ 10 ਤੋਂ 15% ਤੁਹਾਨੂੰ ਉਹਦਾ ਕਮਿਸ਼ਨ ਮਿਲੇਗਾ ਹੀ ਮਿਲੇਗਾ। ਯਾਨੀ ਕਿ 30-40 ਹਜ਼ਾਰ ਰੁਪਇਆ ਤੁਹਾਡਾ ਹੋਰ ਬੜੇ ਆਰਾਮ ਨਾਲ ਹੋ ਜਾਣਾ, 30-40 ਹਜ਼ਾਰ ਰੁਪਇਆ ਤੁਹਾਡਾ ਬੜੇ ਆਰਾਮ ਨਾਲ ਹੋ ਜਾਣਾ। ਦੂਜਾ ਤਰੀਕਾ ਤੁਹਾਡਾ ਕਮਾਈ ਕਰਨ ਦਾ ਇਹ ਹੈ ਜੀ। ਹੁਣ ਆਪਾਂ ਦੂਜਾ ਚੈਨਲ ਗੱਲ ਕਰਦੇ, ਜਿਹੜਾ ਦੂਸਰਾ ਚੈਨਲ ਉਹ ਹੈਗਾ ਮੋਟੀਵੇਸ਼ਨਲ। ਮੋਟੀਵੇਸ਼ਨਲ ਮੈਂ ਤੁਹਾਨੂੰ ਆਪਣੀ ਇਸ ਚੈਨਲ ਦੇ ਉੱਤੇ ਬਹੁਤ ਸਾਰੇ ਦੱਸਿਆ ਵੀ ਮਤਲਬ ਤੁਸੀਂ ਮੋਟੀਵੇਸ਼ਨਲ ਵੀਡੀਓ ਤੁਸੀਂ ਕਿਵੇਂ ਬਣਾ ਸਕਦੇ ਹੋ, ਹਨਾ। ਉਹ ਮੈਂ ਤੁਹਾਨੂੰ ਪ੍ਰੋਪਰਲੀ ਡਿਟੇਲ ਦੇ ਵਿੱਚ ਦੱਸਿਆ ਵਾ। ਮੋਟੀਵੇਸ਼ਨ ਤੁਸੀਂ ਵੀਡੀਓ ਕਿਵੇਂ ਬਣਾਉਣੀ ਆ, ਅੱਗੇ ਮੈਂ ਇੱਕ ਵੀਡੀਓ ਲੈ ਕੇ ਆਵਾਂਗਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਪ੍ਰੋਪਰਲੀ। ਥੋੜ੍ਹੇ ਦਿਨ ਦੇ ਵਿੱਚ ਮੈਂ ਵੀਡੀਓ ਬਣਾ ਦਾਂਗਾ ਫੋਨ ਦੇ ਉੱਤੇ ਹੀ ਤੁਸੀਂ ਮੋਟੀਵੇਸ਼ਨਲ ਵੀਡੀਓ ਕਿਵੇਂ ਬਣਾ ਸਕਦੇ ਹੋ। ਤੁਸੀਂ ਮੋਟੀਵੇਸ਼ਨ ਦੇਖੋ ਕਿਵੇਂ ਬਣਾ ਸਕਦੇ ਹੋ, ਮੈਂ ਤੁਹਾਨੂੰ ਦੱਸਿਆ ਸੀਗਾ। ਜਾਂ ਤਾਂ ਫਿਰ ਤੁਸੀਂ ਕੀ ਕਰਨਾ ਵਾ, YouTube 'ਤੇ ਜਾਣਾ, YouTube 'ਤੇ ਜਾਂ ਫਿਰ Google 'ਤੇ ਜਾ ਕੇ ਤੁਸੀਂ ਸਰਚ ਕਰਨਾ ਵਾ ਮੋਟੀਵੇਸ਼ਨਲ ਥਾਊਟ ਇਨ ਹਿੰਦੀ। ਉਹ ਬਹੁਤ ਸਾਰਾ ਇੱਕ ਪ੍ਰੋਂਪਟ ਜਿਹਾ ਲਿਖਿਆ ਆ ਜਾਊਗਾ, ਤੁਸੀਂ ਉਹਨੂੰ ਕਾਪੀ ਕਰ ਲੈਣਾ, ਕਾਪੀ ਕਰਕੇ ਜਾਂ ਕਾਪੀ 'ਤੇ ਲਿਖ ਲੈਣਾ ਜਾਂ ਸਕਰੀਨਸ਼ਾਟ ਖਿੱਚ ਲੈਣਾ ਤੇ ਉਹਦੀ ਤੁਸੀਂ ਵਾਇਸ ਰਿਕਾਰਡ ਕਰ ਲੈਣੀ ਹੈ। ਵਾਇਸ ਰਿਕਾਰਡ ਕਰਕੇ ਤੁਸੀਂ ਉਹਨੂੰ ਵੀਡੀਓ ਨੂੰ ਐਡਿਟ ਕਰ ਦੇਣਾ, ਬੈਕਗਰਾਉਂਡ 'ਤੇ ਆਪਣੀ ਵਾਇਸ ਲਗਾ ਦੇਣੀ ਤੇ ਮੋਟੀਵੇਸ਼ਨਲ ਮਿਊਜ਼ਿਕ ਲਗਾ ਦੇਣਾ ਤੇ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ ਜੀ। ਇਹ ਦੂਜਾ ਚੈਨਲ ਆ। ਨੰਬਰ 3 ਚੈਨਲ ਹੈਗਾ ਕਿਡਸ ਚੈਨਲ। ਇਹ ਬਹੁਤ ਵਧੀਆ ਚੈਨਲ ਹੈ। ਕਿਡਸ ਚੈਨਲ ਕਿਹੜਾ ਵਾ? ਜਿਵੇਂ ਕਿ ਮਤਲਬ ਇਹ ਬੱਚੇ ਕਾਰਟੂਨ ਦੇਖਦੇ ਨੇ, ਕਾਰਟੂਨ ਦੀ ਵੀਡੀਓ ਹੋ ਗਿਆ, ਪੋਇਮ ਹੋ ਗਿਆ, ABC ਹੋ ਗਈ, A for apple, B for ball, 1 2 3 4 5 ਹਨਾ, ਜਾਂ ਫਿਰ ABC ਜਾਂ ਫਿਰ ਕ ਖ ਗ ਜਾਂ ਊੜਾ ਐੜਾ ਈੜੀ। ਬਹੁਤ ਸਾਰਾ ਕੰਟੈਂਟ ਆ, ਬਹੁਤ ਸਾਰਾ ਕੰਟੈਂਟ। ਤੁਸੀਂ ਦੇਖਿਆ ਹੋਣਾ ਤੁਹਾਡੇ ਘਰ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਹੋਣਗੇ ਨਾ ਜਿਹੜੇ 2-3 ਸਾਲ ਦੇ, 5 ਸਾਲ ਤੱਕ, ਉਹ ਸਾਰਾ ਦਿਨ ਮੋਬਾਈਲ ਫੋਨ ਹੀ ਦੇਖੀ ਜਾਂਦੇ ਆ। ਜੇ ਤੁਸੀਂ ਇਹਦੇ 'ਤੇ ਕੰਮ ਕਰਦੇ ਹੋ, ਇਹਦੇ ਵਿੱਚ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ 80,000 ਤੋਂ ਲੈ ਕੇ 90,000 ਰੁਪਈਆ, 80,000 ਤੋਂ 90,000 ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਉਹ ਵੀ ਸਿਰਫ ਇੱਕ ਮਹੀਨੇ ਦਾ। ਤੁਸੀਂ ਇਹਦੇ 'ਤੇ ਵੀ ਕੰਮ ਕਰ ਸਕਦੇ ਹੋ। ਇਹਦੇ 'ਤੇ ਮੈਂ ਕਿਡਸ ਚੈਨਲ 'ਤੇ ਮੈਂ ਆਲਰੇਡੀ 2-3 ਵੀਡੀਓ ਬਣਾਈਆਂ ਹੋਈਆਂ ਨੇ ਆਪਣੇ ਚੈਨਲ ਦੇ ਉੱਤੇ। ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਹੈਗੀਆਂ ਤਾਂ ਪਲੀਜ਼ ਮੇਰੇ ਚੈਨਲ 'ਤੇ ਜਾਓ, ਮੇਰੇ ਚੈਨਲ 'ਤੇ ਜਾ ਕੇ ਤੁਸੀਂ ਉਹ ਵੀਡੀਓ ਇੱਕ ਵਾਰ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਕਿਵੇਂ ਕੰਮ ਕਰਨਾ ਵਾ। ਹੁਣ ਨੰਬਰ 5 4 'ਤੇ ਆ ਗਿਆ ਹੋਰਰ ਸਟੋਰੀ। ਮੈਂ ਤੁਹਾਨੂੰ ਦੱਸੀ ਅੱਜ ਦੇ ਸਮੇਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਚੱਲਣ ਵਾਲਾ ਟੌਪਿਕ ਹੈ ਜਿਹੜਾ ਉਹ ਹੈਗਾ ਹੋਰਰ ਕਹਾਣੀਆਂ ਦਾ।
ਮੈਂ ਵੀ ਇੱਕ YouTube channel ਬਣਾ ਲਿਆ, ਜਿਹੜੇ ਮੇਰੇ YouTube channel ਦਾ ਨਾਮ ਹੈਗਾ ਵਿਲੇਜ ਸਟੋਰੀ। ਉਹਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗਾ। ਮੈਂ ਵੀ ਮਜ਼ਾਕ ਮਜ਼ਾਕ ਦੇ ਵਿੱਚ ਬਣਾ ਲਿਆ ਤੇ ਉਹਦੇ 'ਚ ਮੇਰੇ 50 ਪਲੱਸ ਉਹਦੇ ਸਬਸਕ੍ਰਾਈਬਰ ਹੋ ਗਏ ਤੇ ਵਿਊ ਉਹਦੇ 3000, 3500, 4000 ਵਿਊ ਉਹਦੇ ਆਉਣ ਲੱਗ ਗਏ। ਸਿਰਫ ਕਿੰਨੇ ਦਿਨ ਦੇ ਵਿੱਚ? 13 ਦਿਨ ਦੇ ਵਿੱਚ। 13-14 ਦਿਨ ਹੋਏ ਮੈਨੂੰ ਉਹ ਚੈਨਲ ਬਣਾਏ ਦੇ ਵਿੱਚ। ਹੋਰਰ ਕਹਾਣੀਆਂ ਤੁਸੀਂ ਕਿਵੇਂ ਬਣਾਉਣੀਆਂ ਨੇ, ਕਿੱਥੋਂ ਡਾਊਨਲੋਡ ਕਰਨੀਆਂ ਨੇ, ਉਹ ਸਾਰੀ ਮੈਂ ਆਲਰੇਡੀ ਪ੍ਰੋਪਰਲੀ ਵੀਡੀਓ ਬਣਾਈ ਹੋਈ ਆ। ਤੁਸੀਂ ਇੱਕ ਵਾਰੀ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖੋ ਜੀ। ਹੁਣ ਨੰਬਰ 5 ਤੇ ਆ ਗਿਆ ਨਿਊਜ਼ ਚੈਨਲ। ਇਹ ਅੱਜ ਦੇ ਵਿੱਚ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਛੇਤੀ ਗਰੋ ਹੋਣ ਵਾਲਾ ਚੈਨਲ ਆ। ਤੁਸੀਂ ਆਪਣੇ ਨਾਂ ਦਾ ਕੋਈ ਵੀ ਤੁਸੀਂ YouTube channel ਬਣਾ ਲੈਣਾ ਨਿਊਜ਼ ਚੈਨਲ ਦੇ ਨਾਂ ਦਾ, ਤੇ ਤੁਸੀਂ ਉਹਦੇ ਵਿੱਚ ਨਿਊਜ਼ ਦੇਣੀਆਂ ਨੇ। ਨਿਊਜ਼ ਤੁਹਾਨੂੰ ਕਿੱਥੋਂ ਪਤਾ ਲੱਗਣਗੀਆਂ? ਤੁਸੀਂ ਆਪਣੇ ਘਰੇ ਕੀ ਕਰਨਾ, ਇੱਕ ਅਖਬਾਰ ਲਵਾ ਲੈਣਾ, ਜਾਂ ਫਿਰ ਤੁਸੀਂ ਕਿਤੇ ਵੀ ਰੇਲਵੇ ਸਟੇਸ਼ਨ, ਬੱਸ ਸਟੈਂਡ ਕਿਤੇ ਵੀ ਜਾ ਕੇ, ਜਾਂ ਫਿਰ ਆਪਣੇ ਗੁਆਂਢੀਆਂ ਤੋਂ ਤੁਸੀਂ ਅਖਬਾਰ ਮੰਗ ਲੈਣੀ ਹੈ। ਜਿਹੜੀਆਂ ਉਹਦੇ ਵਿੱਚ ਟੋਪ ਦੀਆਂ ਖਬਰਾਂ ਦੱਸੀਆਂ ਹੁੰਦੀਆਂ ਨੇ, ਤੁਸੀਂ ਉਹਨੂੰ ਆਪਣੀ ਵੋਇਸ ਦੇ ਵਿੱਚ ਰਿਕਾਰਡ ਕਰਨਾ ਬਸ, ਹੋਰ ਕੁਛ ਨਹੀਂ ਕਰਨਾ ਹੈਗਾ। ਬੈਕਗਰਾਉਂਡ ਕਿਵੇਂ ਲਗਾਉਣੀ ਆ, ਉਹ ਮੈਂ ਉਹਦੇ ਤੇ ਵੀ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਹੋਇਆ ਵੀਡੀਓ ਐਡੀਟਿੰਗ ਦੇ ਵਿੱਚ। ਜਿਨ੍ਹਾਂ ਨੇ ਮੇਰਾ ਪਟਿਆਲੇ ਕੋਰਸ ਕੀਤਾ ਸੀ ਨਾ ਵੀਡੀਓ ਐਡੀਟਿੰਗ ਦਾ, ਜਿਨ੍ਹਾਂ ਨੇ ਮੇਰੀ ਵਰਕਸ਼ਾਪ ਜੁਆਇਨ ਕੀਤੀ ਸੀ, ਉਹਨਾਂ ਨੂੰ ਮੈਂ ਪ੍ਰੋਪਰਲੀ ਦੱਸਿਆ ਸੀ ਵੀ ਤੁਸੀਂ ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ। ਤੁਸੀਂ ਨਿਊਜ਼ ਚੈਨਲ ਦੇ ਵੀਡੀਓ ਜਿਹੜੀਆਂ ਫੋਟੋਆਂ ਨੇ, ਤੁਸੀਂ ਫੋਟੋ ਡਾਊਨਲੋਡ ਕਰ ਲੈਣੀ ਆ, ਜਾਂ ਫਿਰ ਜਿਵੇਂ ਦੀਆਂ ਵੀਡੀਓ ਨੇ, ਵੀਡੀਓ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਜਾ ਕੇ ਦੇਖ ਲਓ। ਵੀਡੀਓ ਫ੍ਰੀ ਤੇ ਤੁਸੀਂ ਕਿੱਥੋਂ ਡਾਊਨਲੋਡ ਕਰਨੀਆਂ ਨੇ, ਤੁਸੀਂ ਉਹ ਵੀਡੀਓ ਤੁਸੀਂ ਡਾਊਨਲੋਡ ਕਰਕੇ ਨਿਊਜ਼ ਚੈਨਲ ਨਾਲ ਤੁਸੀਂ ਲਗਾ ਸਕਦੇ ਹੋ। ਨੰਬਰ 6 ਤੇ ਹੈਗਾ ਕ੍ਰਿਕਟ ਮੈਚ। ਇਹ ਸਭ ਤੋਂ ਵੱਧ ਟੌਪਿਕ ਆ ਜਿਹੜਾ ਇਹ ਟ੍ਰੈਂਡਿੰਗ ਵਾਲਾ ਵਾ। ਜੇ ਤੁਸੀਂ ਟ੍ਰੈਂਡਿੰਗ ਟੌਪਿਕ ਤੇ ਕੰਮ ਕਰੋਗੇ ਨਾ, ਤਾਂ ਤੁਸੀਂ ਮਹੀਨੇ ਦੇ 1.5-2 ਲੱਖ ਰੁਪਈਆ ਕਮਾ ਲਓਗੇ। ਸੱਚੀ ਕਹਿ ਰਿਹਾ ਮੈਂ, ਝੂਠ ਨਹੀਂ ਬੋਲਦਾ ਤੁਹਾਨੂੰ ਮੈਂ, ਕਿਉਂਕਿ ਜਿਹੜਾ ਕ੍ਰਿਕਟ ਵਾਲਾ ਚੈਨਲ ਆ ਨਾ, ਇਹ ਸਾਰਿਆਂ ਨਾਲੋਂ ਛੇਤੀ ਵਾਇਰਲ ਹੁੰਦਾ ਵਾ। ਕਿਉਂਕਿ ਜਿਵੇਂ ਤੁਸੀਂ ਦੇਖ ਲਓ ਹੁਣ IPL ਚੱਲਦਾ ਪਿਆ ਵਾ, ਤੁਸੀਂ IPL ਬਾਰੇ ਕੋਈ ਵੀ ਨਿਊਜ਼ ਬਣਾ ਕੇ ਨਾ ਤੁਸੀਂ ਆਪਣੇ ਵੱਲੋਂ ਤੁਸੀਂ YouTube 'ਤੇ ਪਾ ਦਿਓ, ਉਹਦੇ ਦੇਖ ਕੇ ਰਾਤੋਂ ਰਾਤ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ, ਮਿਲੀਅਨਾਂ ਦੇ ਵਿੱਚ ਵਿਊ ਆ ਜਾਣਗੇ ਵੀ ਕੱਲ੍ਹ ਕੌਣ ਜਿਹੜਾ ਸਨਰਾਈਜ਼ ਹੈਦਰਾਬਾਦ ਜਿੱਤੀ ਆ, ਜਾਂ ਫਿਰ ਮੰਨ ਕੇ ਚਲੋ ਕਿੰਗਸ 11 ਪੰਜਾਬ ਜਿੱਤੀ ਆ, ਅਗਲਾ ਮੈਚ ਕਿਹਦਾ ਹੋਣ ਵਾਲਾ ਵਾ। ਤੁਸੀਂ ਇਸ ਟੌਪਿਕ 'ਤੇ ਤੁਸੀਂ ਬਣਾ ਲਓਗੇ ਨਾ, ਤਾਂ ਤੁਸੀਂ ਬਹੁਤ ਹੀ ਛੇਤੀ ਤੁਸੀਂ ਗਰੋ ਕਰ ਲਓਗੇ। ਇਹਦੇ ਵਿੱਚ ਕਮਾਈ ਬਹੁਤ ਜ਼ਿਆਦਾ ਵਾ। ਇਹ ਚੈਨਲ 'ਤੇ ਵੀ ਮੈਂ ਆਲਰੇਡੀ ਪਹਿਲਾਂ ਇੱਕ ਵੀਡੀਓ ਬਣਾਈ ਹੋਈ ਆ। ਹੁਣ ਨੰਬਰ 7 ਹੈਗਾ GK। GK ਇਹ ਵੀ ਸਭ ਤੋਂ ਟੋਪ ਦਾ ਚੈਨਲ ਆ। GK ਮਤਲਬ ਜਨਰਲ ਨੌਲੇਜ। ਜੇ ਤੁਸੀਂ ਇੱਕ GK ਦੇ ਉੱਤੇ, ਜਨਰਲ ਨੌਲੇਜ ਦੇ ਉੱਤੇ ਤੁਸੀਂ YouTube channel ਬਣਾ ਲੈਂਦੇ ਹੋ ਨਾ, Facebook page ਬਣਾ ਲੈਂਦੇ ਹੋ ਤੇ Instagram 'ਤੇ ਵੀ ਤੁਸੀਂ ਪੇਜ ਬਣਾ ਲੈਂਦੇ ਹੋ, ਮੈਂ ਕਹਿੰਦਾ ਇਹ ਚੈਨਲ ਤੁਹਾਡਾ ਬੜੀ ਛੇਤੀ ਸੱਪ ਵਾਂਗੂ ਦੌੜੂਗਾ, ਸੱਪ ਵਾਂਗੂ। ਜਿਵੇਂ ਸੱਪ ਦੌੜਦਾ ਨਾ, ਦੇਖਿਆ ਹੋਣਾ ਤੁਸੀਂ ਖੇਤਾਂ ਦੇ ਵਿੱਚ ਰੋੜਿਆਂ ਦੇ ਉੱਪਰ ਕਿੰਨੀ ਤੇਜ਼ ਭੱਜਦਾ, ਉਹ ਤੋਂ ਵੀ ਤੇਜ਼ ਦੌੜੂਗਾ ਇਹ। ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਇਹਦੇ ਵਿੱਚ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਲਓਗੇ। GK ਦੀ ਵੀਡੀਓ ਕਿਵੇਂ ਬਣਾਉਣੀਆਂ ਨੇ, ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਮੇਰੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਇਹਦੇ ਵਿੱਚ ਮੈਂ ਸਿਰਫ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਵੀ ਤੁਸੀਂ ਕਿਹੜੇ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ। ਨੰਬਰ 8 ਤੇ ਆ ਗਿਆ ਬਾਇਓਗ੍ਰਾਫੀ। ਬਾਇਓਗ੍ਰਾਫੀ 'ਤੇ ਵੀ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਤੁਸੀਂ ਬਾਇਓਗ੍ਰਾਫੀ ਕਿਵੇਂ ਬਣਾਉਣੀ। ਬਾਇਓਗ੍ਰਾਫੀ ਤੁਸੀਂ ਕਿਸੇ ਵੀ ਦੀ ਵੀ ਚੱਕ ਸਕਦੇ ਹੋ, ਜਿਵੇਂ ਸਾਡੇ ਮੰਨ ਕੇ ਚੱਲੋ ਆਪਣੇ ਬਾਲੀਵੁੱਡ ਦੇ ਸਟਾਰ ਲਈ ਸਲਮਾਨ ਖਾਨ, ਸ਼ਾਹਰੁਖ ਖਾਨ, ਅਮੀਰ ਖਾਨ, ਅਕਸ਼ੇ ਕੁਮਾਰ, ਕਪਿਲ ਸ਼ਰਮਾ ਹੋ ਗਿਆ, ਜਾਂ ਪੋਲੀਟੀਸ਼ੀਅਨ ਦੇ ਉੱਤੇ ਨਰਿੰਦਰ ਮੋਦੀ ਜੀ ਹੋ ਗਏ, ਸਰਦਾਰ ਭਗਵੰਤ ਸਿੰਘ ਮਾਨ ਜੀ ਹੋ ਗਏ, ਡਾਕਟਰ ਮਨਮੋਹਨ ਸਿੰਘ ਜੀ ਹੋ ਗਏ, ਸੋਨੀਆ ਗਾਂਧੀ ਜੀ ਹੋ ਗਏ। ਮਤਲਬ ਬਹੁਤ ਸਾਰੇ, ਬਹੁਤ ਹੀ ਜ਼ਿਆਦਾ ਕੰਟੈਂਟ ਹੈਗਾ। ਜਿਵੇਂ ਸਪੋਰਟਸ ਦੀ ਬਣਾਤੀ ਤੁਸੀਂ ਇੱਕ ਸੈਲੀਬ੍ਰਿਟੀ ਦੀ ਬਣਾਤੀ, ਇੱਕ ਬਾਲੀਵੁੱਡ ਦੇ ਐਕਟਰਾਂ ਦੀ ਬਣਾਤੀ, ਹੋਲੀਵੁੱਡ ਦੇ ਐਕਟਰਾਂ ਦੀ ਬਣਾਤੀ, ਉਹਨਾਂ ਦੀ ਤੁਸੀਂ ਬਾਇਓਗ੍ਰਾਫੀ ਬਣਾਉਣੀ ਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸਕੋਪ ਆ, ਬਹੁਤ ਜ਼ਿਆਦਾ ਸਕੋਪ। ਨੰਬਰ 9, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਹੈਗਾ ਫਿਟਨੈਸ ਦਾ।
ਜੇ ਤਾਂ ਤੁਹਾਨੂੰ ਫਿਟਨੈਸ ਦੀ ਨੌਲੇਜ ਹੈਗੀ ਆ ਤਾਂ ਤੁਸੀਂ ਬਣਾ ਸਕਦੇ ਹੋ ਇਹਦੇ ਉੱਤੇ, ਕਿਉਂਕਿ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਵਾ। ਜੇ ਤੁਹਾਨੂੰ ਨੌਲੇਜ ਹੈਗੀ ਆ ਵੀ weight ਕਿਵੇਂ ਘਟਾਈਏ, weight ਕਿਵੇਂ ਵਧਾਈਏ, ਹੈ ਨਾ, ਬੋਡੀ ਬਿਲਡਿੰਗ ਕਿਵੇਂ ਕਰੀਏ, ਸਾਰੀ ਚੀਜ਼ਾਂ ਦੀ ਜੇ ਤੁਹਾਨੂੰ ਨੌਲੇਜ ਹੈਗੀ ਆ ਤਾਂ ਤੁਸੀਂ ਇਸ ਟੌਪਿਕ ਦੇ ਉੱਤੇ ਕੰਮ ਕਰ ਸਕਦੇ ਹੋ, ਤੁਸੀਂ ਬਹੁਤ ਵਧੀਆ ਰਹੋਗੇ। ਇਹ ਸਾਰਿਆਂ ਨਾਲੋਂ ਵੱਧ ਇਸ ਚੈਨਲ ਦੇ ਵਿੱਚ ਪੈਸਾ ਮਿਲਦਾ ਵਾ। ਦੇਖੋ, ਤੁਸੀਂ 2-3 ਲੱਖ ਰੁਪਇਆ ਤੁਸੀਂ YouTube ਤੋਂ ਕਮਾ ਲਓਗੇ, ਘੱਟੋ ਘੱਟ ਤੁਹਾਨੂੰ ਲੱਖ 1.5 ਲੱਖ ਦੀ ਸਪੋਂਸਰਸ਼ਿਪ ਤੁਹਾਨੂੰ ਮਹੀਨੇ ਦੇ ਵਿੱਚ 2-3 ਮਿਲਣਗੀਆਂ, ਯਾਨੀ ਕਿ ਮਹੀਨੇ ਦੇ 2-3 ਲੱਖ ਰੁਪਇਆ ਤੁਸੀਂ ਸਿਰਫ ਸਪੋਂਸਰਸ਼ਿਪ ਤੋਂ ਕਮਾ ਲਓਗੇ। ਇਹ ਗਰੰਟੀ ਆ ਮੇਰੀ। ਫਿਟਨੈਸ ਦੇ ਵਿੱਚ ਬਹੁਤ ਜ਼ਿਆਦਾ ਪੈਸਾ, ਬਹੁਤ ਜ਼ਿਆਦਾ ਪੈਸਾ। ਜਿਵੇਂ ਯੋਗਾ ਦੀਆਂ ਕਲਾਸਾਂ ਹੋ ਗਈਆਂ ਜਾਂ ਕੁਛ ਵੀ ਯੋਗਾ ਕਰਕੇ ਦਿਖਾਉਣ ਲੱਗੇ ਤੁਸੀਂ, ਉਹ 'ਚ ਵੀ ਬਹੁਤ ਜ਼ਿਆਦਾ ਪੈਸਾ ਵਾ। ਨੰਬਰ 10 'ਤੇ ਆ ਗਿਆ ਵਲੋਗ। ਇਹ ਵੀ ਸਭ ਤੋਂ ਵੱਧ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਬਹੁਤ ਸਾਰੇ ਲੋਕਾਂ ਦੇ ਦੇਖ ਲਓ, ਤੁਸੀਂ ਵਲੋਗ ਦੇਖਦੇ ਹੋਣੇ ਨਾ, ਉਹ ਲੋਕ ਕੀ ਕਰਦੇ ਨੇ, ਉਹ ਆਪਣਾ ਫੇਸ ਦਿਖਾਉਂਦੇ ਨੇ ਵੀ ਅੱਜ ਅਸੀਂ ਇੱਥੇ ਚੱਲੇ ਹਾਂ। ਇਹਦੇ ਵਿੱਚ ਆਪਾਂ ਕੀ ਕਰਨਾ, ਆਪਾਂ ਫੇਸ ਨਹੀਂ ਦਿਖਾਉਣਾ ਹੈਗਾ। ਤੁਸੀਂ ਕਿਵੇਂ ਰਿਕਾਰਡ ਕਰ ਸਕਦੇ ਹੋ ਇਹਨੂੰ? ਤੁਸੀਂ ਕਿਵੇਂ ਰਿਕਾਰਡ ਕਰ ਸਕਦੇ ਹੋ? ਜਿਵੇਂ ਤੁਸੀਂ ਕਿਤੇ ਵੀ ਥਾਂ 'ਤੇ ਚਲੇ ਗਏ, ਤੁਸੀਂ ਆਪਣੇ ਮੋਬਾਈਲ ਫੋਨ ਦਾ ਕੈਮਰਾ ਔਨ ਕੀਤਾ, ਕੈਮਰਾ ਔਨ ਕਰਕੇ ਤੁਸੀਂ ਕੀ ਕਰਨਾ, ਤੁਸੀਂ ਸਾਰੇ ਕਿਤੇ ਮਤਲਬ ਵੀ ਵੀਡੀਓ ਬਣਾ ਲੈਣੀ ਆ, ਜਿਹੜੀ ਵੀ ਚੀਜ਼ ਦਾ ਤੁਸੀਂ ਵਲੋਗ ਬਣਾਉਣਾ। ਜੇ ਤਾਂ ਤੁਸੀਂ ਵੋਇਸ ਪਿੱਛੇ ਦੇ ਸਕਦੇ ਹੋ, ਨਾਲ ਦੀ ਨਾਲ ਦੇਈ ਜਾਓਗੇ ਤਾਂ ਬਹੁਤ ਵਧੀਆ, ਪਿੱਛੇ ਵੋਇਸ ਦੇਈ ਜਾਣੀ ਹੈ। ਜਿਵੇਂ ਮੰਨ ਕੇ ਚੱਲੋ, ਮੈਂ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਦੱਸ ਦਿੰਦਾ ਤੁਸੀਂ ਵੀਡੀਓ ਕਿਵੇਂ ਬਣਾਉਣੀ ਹੈ। ਮੰਨ ਕੇ ਚੱਲੋ ਮੈਂ ਪਟਿਆਲੇ ਦੇ ਵਿੱਚ ਜਿਹੜਾ ਕਿਲ੍ਹਾ ਵਾ, ਮੈਂ ਉੱਥੇ ਚਲੇ ਗਿਆ, ਤੁਸੀਂ ਵੀਡੀਓ ਫੋਨ ਕੈਮਰਾ ਔਨ ਕਰ ਲੈਣਾ, ਤੁਸੀਂ ਦੇਣਾ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ ਜੀ ਪਟਿਆਲੇ ਦਾ ਜਿਹੜਾ ਬਹੁਤ ਹੀ ਜ਼ਿਆਦਾ ਫੇਮਸ ਕਿਲ੍ਹਾ ਵਾ। ਇੱਥੇ ਦੇ ਜਿਹੜੇ ਰਾਜਾ ਸੀਗੇ ਉਹ ਭੁਪਿੰਦਰ ਸਿੰਘ ਰਾਜਾ ਸੀਗੇ, ਜਿਹੜੇ ਮਹਾਰਾਜਾ ਭੁਪਿੰਦਰ ਸਿੰਘ ਜੀ ਦਾ ਇਹ ਕਿਲ੍ਹਾ ਵਾ। ਇੱਦਾਂ ਇੱਦਾਂ ਇਹਦੀ ਜਿਹੜੀ ਜੋ ਵੀ ਸੀਗੀ ਇਹਦੀ ਉਹ ਸਾਰਾ ਕੁਛ ਮਤਲਬ ਤੁਸੀਂ ਉਹਦੇ ਵਿੱਚ ਦੱਸਿਆ ਅਤੇ ਨਾਲ ਤੁਸੀਂ ਕਿਲ੍ਹਾ ਦਿਖਾਈ ਜਾਣਾ। ਉਹ ਲੋਕ ਵੀ ਬਹੁਤ ਜ਼ਿਆਦਾ ਦੇਖਦੇ ਆ। ਤੁਸੀਂ ਕੋਈ ਬਾਜ਼ਾਰ ਫੜ ਲਿਆ, ਕਿਸੇ ਦੀ ਦੁਕਾਨ ਫੜ ਲਈ, ਕੁਛ ਵੀ ਕਰ ਲਿਆ, ਜੇ ਤੁਸੀਂ ਉੱਥੇ ਵੋਇਸ ਕਰ ਦੋਗੇ ਤਾਂ ਬਹੁਤ ਵਧੀਆ, ਨਹੀਂ ਕਰ ਸਕਦੇ ਤਾਂ ਘਰੇ ਆ ਕੇ ਐਡੀਟਿੰਗ ਦੇ ਵਿੱਚ ਕਰ ਲਓ। ਐਡੀਟਿੰਗ ਕਿਵੇਂ ਕਰਨੀ ਆ, ਉੱਥੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਵੀਡੀਓ ਨੂੰ ਐਡੀਟਿੰਗ ਕਿਵੇਂ ਕਰੀਦਾ, ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੇ ਜਾ ਕੇ ਤੁਸੀਂ ਉਹ ਉੱਤੇ ਜਾ ਕੇ ਤੁਸੀਂ ਪਤਾ ਲੱਗ ਜੂਗਾ ਤੁਹਾਨੂੰ ਵੀ ਤੁਸੀਂ ਮੋਬਾਈਲ ਫੋਨ 'ਤੇ ਐਡੀਟਿੰਗ ਕਿਵੇਂ ਕਰਨੀ ਆ। ਜਿਨ੍ਹਾਂ ਨੇ ਮੇਰੀ ਪਟਿਆਲੇ ਵਰਕਸ਼ਾਪ ਲਗਾਈ ਸੀ ਉਹਨਾਂ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਿਆ ਸੀਗਾ, ਜਾਂ ਫਿਰ ਜਿਨ੍ਹਾਂ ਨੇ ਮੇਰੀ ਲੁਧਿਆਣੇ ਵੀ ਲਗਾਈ ਸੀ ਪਹਿਲਾਂ ਵਰਕਸ਼ਾਪ, ਉਹਨਾਂ ਨੂੰ ਵੀ ਮੈਂ ਦੱਸਿਆ ਸੀ ਵੀਡੀਓ ਐਡੀਟਿੰਗ ਕਿਵੇਂ ਕਰਨੀ ਆ। ਅਤੇ ਜਿਹੜੇ ਲੁਧਿਆਣੇ ਆਏ ਸੀ ਨਾ, ਉਹਨਾਂ ਨੇ ਮੇਰੀ ਗੱਲ ਮੰਨੀ। ਉਹਨਾਂ ਦੇ ਵਿੱਚੋਂ 15-20 ਬੰਦੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨਾਲ ਮੇਰੀ ਹੁਣ ਵੀ ਗੱਲ ਹੁੰਦੀ ਆ। ਉਹ ਮਹੀਨੇ ਦੇ ਘੱਟੋ ਘੱਟ 40-45 ਹਜ਼ਾਰ ਕਮਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 11-12 ਲੇਡੀਜ਼ ਨੇ ਜਿਨ੍ਹਾਂ ਨੂੰ ਕੁਛ ਨਹੀਂ ਸੀ ਹੁੰਦਾ। ਉਹਨਾਂ ਨੇ ਮੇਰੀ ਉਹ ਪੂਰੇ ਦਿਨ ਦੀ, ਇੱਕ ਦਿਨ ਦੀ ਉਹਨਾਂ ਨੇ ਵਰਕਸ਼ਾਪ ਲਾਈ ਉਹਨਾਂ ਨੇ, ਅਤੇ ਉਹ ਘੱਟੋ ਘੱਟ ਅੱਜ ਦੇ ਸਮੇਂ ਦੇ ਵਿੱਚ 40-45 ਹਜ਼ਾਰ ਰੁਪਈਆ ਕਮਾ ਰਹੀਆਂ ਨੇ। ਸਿਰਫ ਕਦੋਂ? ਸਿਰਫ 3 ਮਹੀਨੇ ਬਾਅਦ। ਨਵੰਬਰ ਦੇ ਵਿੱਚ ਮੈਂ ਕਲਾਸ ਲਗਾਈ ਸੀਗੀ ਲੁਧਿਆਣਾ ਦੇ ਵਿੱਚ, ਅਤੇ ਹੁਣ ਦੇਖ ਲਓ, ਹੁਣ ਉਹ 40-45 ਹਜ਼ਾਰ ਰੁਪਈਆ ਆਰਾਮ ਨਾਲ ਕਮਾਉਣ ਲੱਗ ਗਈਆਂ ਘਰੇ ਬੈਠੀਆਂ। ਅਤੇ ਇਹ ਜਿਹੜੇ ਟੋਪ 10 ਚੈਨਲ ਦੱਸਿਆ ਨਾ ਮੈਂ ਤੁਹਾਨੂੰ, ਟੋਪ 10 ਚੈਨਲ ਦੱਸੇ ਜਿਹੜੇ ਤੁਹਾਨੂੰ, ਇਹ ਟੋਪ 10 ਚੈਨਲ ਨੇ ਜਿਹੜੇ ਇਹ ਫੇਸਲੈਸ ਨੇ। ਤੁਸੀਂ ਇਹਦੇ ਵਿੱਚ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਇਹਦੇ ਵਿੱਚ ਸਿਰਫ ਇਹਦੇ ਵਿੱਚ ਤੁਸੀਂ ਆਪਣੀ ਵੋਇਸ ਹੀ ਦੇਣੀ ਆ, ਹੋਰ ਕੁਛ ਵੀ ਨਹੀਂ ਕਰਨਾ ਹੈਗਾ ਜੀ ਤੁਸੀਂ ਇਹਦੇ ਵਿੱਚ। ਅਗਰ ਤੁਸੀਂ ਚਾਹੁੰਦੇ ਹੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਨੇ, ਅਗਰ ਤੁਸੀਂ ਚਾਹੁੰਦੇ ਹੋ ਕਿ ਮਤਲਬ ਵੀ ਆਹ ਸਾਰੇ ਟੋਪਿਕਾਂ ਦੇ ਉੱਤੇ ਜਿਹੜੇ ਮੈਂ ਟੋਪ 10 ਤੁਹਾਨੂੰ ਚੈਨਲ ਦੱਸੇ ਆ, ਇਹਨਾਂ ਤੇ ਮੈਂ ਇਕੱਲੇ ਇਕੱਲੇ ਤੇ ਵੀਡੀਓ ਬਣਾ ਕੇ ਦਿਖਾਵਾਂ ਮੋਬਾਈਲ ਫੋਨ ਦੇ ਉੱਤੋਂ ਵੀ ਵੀਡੀਓ ਤੁਸੀਂ ਕਿਵੇਂ ਸ਼ੂਟ ਕਰਨੀ ਆ, ਐਡਿਟ ਕਿਵੇਂ ਕਰਨੀ ਆ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਕੇ ਲਿਖ ਦਿਓ ਕਿ ਵੀਰ ਜੀ ਸਾਨੂੰ ਮੋਬਾਈਲ ਫੋਨ ਦੇ ਉੱਤੋਂ ਸਾਨੂੰ ਵੀਡੀਓ ਬਣਾ ਕੇ ਦੱਸੋ ਇਕੱਲੇ ਇਕੱਲੇ ਟੋਪਿਕ ਦੇ ਉੱਤੇ। ਤਾਂ ਮੈਂ ਇਕੱਲੇ ਇਕੱਲੇ ਟੋਪਿਕ ਦੇ ਉੱਤੇ ਤੁਹਾਡੇ ਕਹਿਣ 'ਤੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਮੈਂ ਦਿਖਾ ਦਾਂਗਾ। ਕਈ ਚੈਨਲਾਂ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ।
ਆਹ ਜਿਹੜੇ Top10 channel ਨੇ ਨਾ, ਇਹਨਾਂ ਤੋਂ ਤੁਸੀਂ ਬਹੁਤ ਵਧੀਆ ਤੁਸੀਂ ਕਮਾਈ ਕਰ ਸਕਦੇ ਹੋ। ਮਹੀਨੇ ਦੇ ਤੁਸੀਂ 70-80 ਹਜ਼ਾਰ ਰੁਪਇਆ ਘੱਟ ਤੋਂ ਘੱਟ ਦੱਸ ਰਿਹਾ ਮੈਂ, ਤੁਸੀਂ 70-80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾਉਣਾ ਤੁਸੀਂ ਸ਼ੁਰੂ ਕਰ ਦੋਗੇ ਜੇ ਤੁਸੀਂ ਇਹ ਟੌਪ 10 ਦੇ ਵਿੱਚੋਂ ਕੋਈ ਵੀ ਇੱਕ ਚੈਨਲ ਫੜ ਲਓ ਬਸ, ਤੇ ਉਹ ਚੈਨਲ ਦੇ ਪਿੱਛੇ ਹੱਥ ਧੋ ਕੇ ਪੈ ਜਾਓ, ਪਿੱਛੇ ਪੈ ਜਾਓ। ਘੱਟੋ ਘੱਟ ਤੁਸੀਂ ਇੱਕ ਹਫਤਾ ਦੇ ਦਿਓ, ਇੱਕ ਹਫਤੇ ਦੇ ਵਿੱਚ ਤੁਸੀਂ ਦੇਖੋ ਕਿੰਨੀ ਛੇਤੀ ਗਰੋ ਕਰੋਗੇ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੈਗਾ ਜੀ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਤੇ ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਵੀ ਲਾਈਵ ਵਰਕਸ਼ਾਪ ਦੇ ਵਿੱਚ ਤੁਸੀਂ ਆ ਕੇ ਸਿੱਖਣਾ ਚਾਹੁੰਦੇ ਹੋ ਵੀ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, YouTube channel ਕਿਵੇਂ ਬਣਾਉਣਾ, YouTube ਤੇ ਅਸੀਂ ਗਰੋ ਕਿਵੇਂ ਹੋਣਾ ਵਾ, ਕਿਹੜੇ ਕਿਹੜੇ ਫਾਰਮੂਲੇ ਨਾਲ ਅਸੀਂ ਮਤਲਬ ਵੀ ਆਪਣੀ ਵੀਡੀਓ ਨੂੰ ਗਰੋ ਕਰ ਸਕਦੇ ਹਾਂ, ਅਗਰ ਤੁਸੀਂ ਵੀਡੀਓ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਤੁਸੀਂ ਇਹ ਪੁੱਛ ਸਕਦੇ ਹੋ ਕਿ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਉਹ ਕਦੋਂ ਹੋਏਗੀ, ਕਿੱਥੇ ਹੋਣੀ ਆ ਤੇ ਕਿੰਨੇ ਵਜੇ ਹੋਣੀ ਆ। ਅਗਰ ਤੁਸੀਂ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਜੀ, ਕਿਉਂਕਿ ਬਹੁਤ ਜਲਦੀ ਮੈਂ ਜਲੰਧਰ ਸ਼ਹਿਰ ਦੇ ਵਿੱਚ ਕਰਾਂਗਾ ਜੀ। ਇਸ ਵਾਰ ਮੈਂ ਪਹਿਲਾਂ ਪਟਿਆਲੇ ਕੀਤੀ ਸੀਗੀ, ਉਸ ਤੋਂ ਪਹਿਲਾਂ ਮੈਂ ਲੁਧਿਆਣੇ ਕੀਤੀ ਸੀ, ਹੁਣ ਮੈਂ ਜਲੰਧਰ ਸ਼ਹਿਰ ਦੇ ਵਿੱਚ ਵਰਕਸ਼ਾਪ ਕਰ ਰਿਹਾ। ਤੁਸੀਂ ਟੀਮ ਨਾਲ ਸੰਪਰਕ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਵੀ ਸਾਡੀ ਜਿਹੜੀ ਅਗਲੀ ਵਰਕਸ਼ਾਪ ਆ ਕਿੰਨੀ ਤਰੀਕ ਨੂੰ ਲੱਗੇਗੀ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।